ਗੋਂਡ ਮਹਿਲਾ ਪੰਜਵਾਂ। ਰਾਮ ਰਾਮ ਸੰਗ ਕਰ ਬਿਵਹਾਰ, ਰਾਮ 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 ਪ੍ਰਾਨ ਆਧਾਰ। ਰਾਮ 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 ਕੀਰਤਨ ਗਾਏ, ਰਮਤ ਰਾਮ ਸਭ ਰਹਿਓ ਸਮਾਏ। ਸੰਤ ਜਨਾ ਮਿਲ ਬੋਲੋ ਰਾਮ, ਸਭ ਤੇ ਨਿਰਮਲ ਪੂਰਨ ਕਾਮ। ਰਹਾਉ। ਰਾਮ ਰਾਮ ਧਨ ਸੰਚ ਭੰਡਾਰ, ਰਾਮ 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 ਕਰ ਆਹਾਰ। ਰਾਮ ਰਾਮ ਵਿਸਰ ਨਹੀਂ ਜਾਏ, ਕਰ ਕਿਰਪਾ ਗੁਰ ਦੀਆ ਬਤਾਏ। ਰਾਮ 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 ਸਦਾ ਸਹਾਇ, ਰਾਮ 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 ਲਿਵ ਲਾਏ। ਰਾਮ ਰਾਮ ਜਪ ਨਿਰਮਲ ਭੈ, ਜਨਮ ਜਨਮ ਕੇ ਕਿਲਬਿਖ ਗਏ। ਰਮਤ ਰਾਮ ਜਨਮ ਮਰਨ ਨਿਵਾਰੈ, ਉਚਰਤ ਰਾਮ ਭੈ ਪਾਰ ਉਤਾਰੈ। ਸਭ ਤੇ ਊਚ ਰਾਮ ਪਰਗਾਸ, ਨਿਸਬਾਸੁਰ ਜਪ ਨਾਨਕ ਦਾਸ। ਗੋਂਡ ਮਹਿਲਾ ਪੰਜਵਾਂ। ਉਨ ਕੋ ਖਸਮ ਕੀਨੀ ਠਾਕ ਹਾਰੇ, ਦਾ ਸੰਗ ਤੇ ਮਾਰ ਬਿਦਾਰੇ। ਗੋਬਿੰਦ ਭਗਤ ਕਾ ਮੈਲ ਨ ਪਾਇਆ, ਰਾਮ ਜਨਾ ਮਿਲ ਮੰਗਲ ਗਾਇਆ। ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, ਰਾਮ ਭਗਤ ਕੇ ਪਾਣੀ ਹਾਰ। ਰਹਾਉ। ਜਗਤ ਪਾਸ ਤੇ ਲੇਤੇ ਦਾਨ, ਗੋਬਿੰਦ ਭਗਤ ਕੋ ਕਰੈ ਸਲਾਮ। ਲੂਟ ਲੇਹ ਸਾਕਤ ਪਤ ਖੋਵੈ, ਸਾਧ ਜਨਾ ਪਗ ਮਲ ਮਲ ਧੋਵੈ। ਪੰਚ ਪੂਤ ਜਣੇ ਇਕ ਮਾਏ, ਉਤਭੁਜ ਖੇਲ ਕਰ ਜਗਤ ਵਿਆਏ। ਤੀਨ ਗੁਣਾ ਕੈ ਸੰਗ ਰਚ ਰਸੇ, ਇਨ ਕੋ ਛੋੜ ਊਪਰ ਜਨ ਬਸੇ। ਕਰ ਕਿਰਪਾ ਜਨ ਲਿਏ ਛਡਾਏ, ਜਿਸ ਕੇ ਸੇ ਤਿਨ ਰਖੇ ਹਟਾਏ। ਕਹੋ ਨਾਨਕ ਭਗਤ ਪ੍ਰਭ ਸਾਰ, ਬਿਨ ਭਗਤੀ ਸਭ ਹੋਏ ਖੁਆਰ। ਗੋਂਡ ਮਹਿਲਾ ਪੰਜਵਾਂ। ਕਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਘਾਏ, ਸੰਤ ਪ੍ਰਸਾਦ ਸਗਲ ਫਲ ਪਾਏ। ਰਾਮ ਜਪਤ ਜਨ ਪਾਰ ਪਰੇ, ਜਨਮ ਜਨਮ ਕੇ ਪਾਪ ਹਰੇ। ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰੇ, ਅਗਨ ਸਾਗਰ ਤੇ ਉਤਰੇ ਪਾਰੇ। ਜਨਮ ਮਰਨ ਸਭ ਮਿਟੀ ਉਪਾਧ, ਪ੍ਰਭ ਸਿਉ ਲਾਗੀ ਸਹਿਜ ਸਮਾਧ।
ਥਾਨ ਥਨੰਤਰ ਏਕੋ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਕਰ ਕਿਰਪਾ ਜਾ ਕੋ ਮਤ ਦੇ, ਆਠ ਪਹਿਰ ਪ੍ਰਭ ਕਾ ਨਾਉ ਲੇ। ਜਾ ਕੈ ਅੰਤਰ ਵਸੈ ਪ੍ਰਭ ਆਪ, ਤਾ ਕੈ ਹਿਰਦੈ ਹੋਏ ਪ੍ਰਗਾਸ। ਭਗਤ ਭਾਏ ਹਰ ਕੀਰਤਨ ਕਰੀਐ, ਜਪ ਪਾਰ ਬ੍ਰਹਮ ਨਾਨਕ ਨਿਸਤਰੀਐ।